ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਜਿਹੜੇ ਭੈਣ ਭਾਈ ਆਪਣੇ ਚੈਨਲ ਦੇ ਨਵੇਂ ਜੁੜੇ ਨੇ, ਆਪਣਾ ਚੈਨਲ ਸਬਸਕ੍ਰਾਈਬ ਕਰ ਲਓ। ਤੇ ਅੱਜ ਆਪਾਂ ਬਹੁਤ ਸੋਹਣੇ ਸੂਟ ਲੈ ਕੇ ਆਏ, ਜਮਾਂ ਸਸਤੀ ਵੈਰਾਈਟੀ ਦਿਖਾਵਾਂਗੇ ਤੁਹਾਨੂੰ। ਦੇਣ ਲੈਣ ਵਾਲੇ ਸੂਟ, ਘਰੇ ਪਾਉਣ ਵਾਲੇ ਸੂਤੀ ਸੂਟ ਵਧੀਆ। ਆਹ ਦੇਖੋ ਜੀ, ਆਹ ਦਿਖਾਓ, 250 ਰੁਪਏ ਦੇ ਵਿੱਚ।
ਲਓ ਜੀ, ਚੈੱਕ ਕਰੋ, ਦੇਖੋ।
ਦਿਖਾਓ ਜੀ, ਸਿਰਫ ਔਰ ਸਿਰਫ 250।
250 ਰੁਪਏ ਦੀ ਸੇਲ।
ਸੂਤੀ ਚੁੰਨੀ ਹੋਊ ਨਾਲ।
ਦੇਖੋ, ਖੋਲ ਕੇ ਦਿਖਾ ਦਿਓ ਇੱਕ ਪੀਸ।
ਸੂਟ ਖੋਲਾਂਗੇ, ਬਾਹਲੇ ਨਹੀਂ ਖੋਲਦੇ ਵੀਰੇ ਯਾਰ।
ਹਾਂਜੀ।
ਅੱਜ ਸਰੀਰ ਸੈੱਟ ਨਹੀਂ ਹੈਗਾ।
ਲਓ ਜੀ, ਦੇਖੋ, ਚੈੱਕ ਕਰੋ।
ਦਿਖਾਓ ਜੀ।
ਲਓ ਜੀ, ਦੇਖੋ।
ਐਨ ਵਧੀਆ ਖੋਲਦਾ ਬਾਈ, ਆਹ ਦੇਖੋ।
ਦੇਖੋ।
ਇਹ ਸਲਵਾਰ ਹੋਊਗੀ ਇਹਦੀ।
ਪ੍ਰਿੰਟ ਸਲਵਾਰ। ਤੇ ਦੁਪੱਟਾ ਹੋਊ ਨਾਲ, ਦੇਖੋ।
ਬਹੁਤ ਸੋਹਣੀ ਚੁੰਨੀ ਹੈ ਸੂਤੀ।
ਫੜੀ।
ਵੀਡੀਓ ਨੂੰ ਕਰ ਦਿਓ ਸ਼ੇਅਰ। ਫੜ ਬਈ ਚੁੰਨੀ।
ਲਓ ਜੀ, ਚੈੱਕ ਕਰੋ, ਦੁਪੱਟਾ ਦੇਖੋ। ਦੇਖੋ, ਦੁਪੱਟਾ ਹੀ ਬਹੁਤ ਸੋਹਣਾ। ਦੇਖੋ, ਸੂਟ ਵੀ ਬਹੁਤ ਸੋਹਣਾ।
ਬਹੁਤ ਸੋਹਣਾ ਸੂਟ ਹੈ।
ਡਿਜ਼ਾਈਨ ਇਹਨਾਂ 'ਚ ਬਹੁਤ ਨੇ। ਇੱਕ ਆਹ ਦੇਖੋ।
ਵੈਰਾਈਟੀ ਮਿਲ ਜੂਗੀ ਆ, ਇਹ ਵੀ 250 ਰੁਪਏ ਚ ਹੈ ਜੀ। ਦੇਖੋ।
ਲਓ ਜੀ, ਖੋਲ ਦੇ ਬਈ, ਦੂਜੇ ਲੋਟ।
ਚੈੱਕ ਕਰੋ। ਪੂਰਾ 5 ਮੀਟਰ ਹੋਊ ਕੱਪੜਾ, ਪਿਓਰ ਲਿਖੀ ਵੀ ਜੀ। ਦੇਖੋ।
ਲਓ ਜੀ, ਦੇਖੋ,
ਸੂਟ ਆਉਂਦਾ ਸੀ 300 ਰੁਪਏ ਦਾ, ਆਪਾਂ ਚੁੰਨੀ ਨਾਲ ਲਾਵਾਂਗੇ 250 ਰੁਪਏ ਚ।
ਲਓ ਜੀ, ਆਪਣੀ ਉਹਦਾ ਮਾਲ ਆ ਇਹ, ਦੇਖੋ, ਚੈੱਕ ਕਰੋ।
ਦਸ਼ਮੇਸ਼ ਕਲਾਥ ਹਾਊਸ ਦਾ ਮਾਲ ਹੋਊਗਾ, ਸਪੈਸ਼ਲ ਆਪਣੀ ਮਿੱਲ ਦਾ।
ਲਓ ਜੀ, ਦੁਪੱਟਾ ਦੇਖੋ।
ਦੁਪੱਟਾ ਚੈੱਕ ਕਰੋ।
ਪ੍ਰਿੰਟ ਦੁਪੱਟਾ। ਇਹਦਾ ਰੇਟ ਦੱਸ ਦਿਓ ਜੀ।
ਸਿਰਫ 250।
ਸਿਰਫ 250 ਰੁਪਏ ਦਾ ਜੀ।
ਪ੍ਰਿੰਟਡ।
ਡਿਜ਼ਾਈਨ ਆ ਦਿਖਾ ਦਿਓ ਇੱਕ ਆਹ ਡਿਜ਼ਾਈਨ ਬਰੀਕ ਪ੍ਰਿੰਟ 'ਚ। ਲਓ ਜੀ, ਇੱਕ ਆਹ ਵਾਲਾ ਡਿਜ਼ਾਈਨ ਹੈ 'ਚ।
ਇਹਦੇ ਵਿੱਚ ਨੌ ਡਿਜ਼ਾਈਨ।
ਇੱਕ ਆਹ ਖੋਲ੍ਹਣੀ ਜਿਹੜਾ ਨੀਚੇ ਪਿਆ, ਆਹ ਹਰਾ। ਆ ਲਓ ਜੀ, ਆਹ ਪ੍ਰਿੰਟ ਬਹੁਤ ਸੋਹਣਾ ਜੀ, ਆਹ ਦੇਖੋ।
ਆਹ ਪ੍ਰਿੰਟ ਦਿਖਾ ਬਈ।
ਯਾਰ, ਕੱਲ ਨੂੰ ਸਿਹਤ ਵੀ ਠੀਕ।
ਲਓ ਜੀ, ਚੈੱਕ ਕਰੋ, ਪੂਰਾ ਬਰੀਕ ਪ੍ਰਿੰਟ ਹੈ। ਦੇਖੋ, ਦੁਪੱਟਾ ਹੀ ਬਹੁਤ ਸੋਹਣਾ ਜੀ ਇਹਦਾ।
ਦਿਖਾ ਬਈ ਦੁਪੱਟਾ।
ਲਓ ਜੀ, ਦੇਖੋ, ਚੈੱਕ ਕਰੋ। ਇਸ ਰੇਟ 'ਚ ਕੱਲੀ ਚੁੰਨੀ ਆਉਂਦੀ ਹੈ ਕਿ ਦੇਖੋ, ਦੁਪੱਟੇ ਨਾਲ ਸੂਟ ਦੇ ਰਹੇ ਆ ਸਿਰਫ 250 ਰੁਪਏ ਦਾ।
ਸਪੈਸ਼ਲ, ਬਹੁਤ ਸੋਹਣਾ।
ਇੱਕ ਆਹ ਵਾਲਾ ਡਿਜ਼ਾਈਨ ਹੈ ਇਹਦੇ 'ਚ।
ਇਹ ਵੀ ਇਸੇ 'ਚ ਹੀ ਹੈ।
ਜਿਗ ਜੈਗ ਪ੍ਰਿੰਟ। ਲਓ ਜੀ, ਚੈੱਕ ਕਰੋ। ਆ ਸਾਰੇ 250 250 ਦੇ ਆ ਜਿੰਨੇ ਪਿਆ, ਇਹਨਾਂ 'ਚ ਜਿਹੜਾ ਮਰਜ਼ੀ ਲੈ ਸਕਦੇ ਹੋ।
ਇੱਕ ਆਹ ਦਿਖਾ ਦੇ ਬਈ, ਬਹੁਤ ਸੋਹਣਾ ਸੂਟ ਹੈ ਇਹ ਵੀ।
ਲਓ ਜੀ, ਦੇਖੋ।
ਦੇਖੋ ਜੀ, ਆਵਾਜ਼ ਆ ਰਹੀ ਹੈ ਆਪਣੀ ਵਧੀਆ?
ਹਾਂਜੀ, ਹਾਂਜੀ, ਹਾਂਜੀ। ਲਓ ਦੇਖੋ।
ਇਹ ਪਿਓਰ ਦੀ ਚੁੰਨੀ ਨਾਲ ਚਾਹਤ ਦਾ
ਸਟਾਰ ਲਾਈਟ।
ਪੂਰੇ ਸੋਹਣੇ ਘਰ ਦਾ ਕੱਪੜਾ, ਪਿਓਰ ਮਾਲ ਹੋਊਗਾ ਚਾਹਤ ਦਾ।
ਲਓ ਜੀ, ਦੇਖੋ।
ਲਿਫਾਫੇ ਦੇ ਸਪੈਸ਼ਲ ਮੋਹਰ ਲੱਗੀ ਹੋਊਗੀ।
ਲਓ ਜੀ, ਚੈੱਕ ਕਰੋ ਸੂਟ, ਦੇਖੋ, ਕੱਪੜਾ ਹੀ ਬਹੁਤ ਸੋਹਣਾ ਜੀ।
ਇਹਦੇ ਵਰਕ ਦਿਖਾ ਦੇ ਬਈ, ਆਰੀ ਵਰਕ ਕਰਿਆ ਹੋਊਗਾ ਸਾਰੇ ਤੇ ਐਨ ਲਵੇ ਕਰਕੇ।
ਲਓ ਜੀ, ਚੈੱਕ ਕਰੋ।
ਨਾਲ ਇਹਦੇ ਪਿਓਰ ਦੀ ਚੁੰਨੀ ਹੋਊਗੀ ਸਪੈਸ਼ਲ।
ਲਓ ਜੀ, ਪਿਓਰ ਦੁਪੱਟੇ ਨਾਲ ਸੂਟ ਦੇਖੋ।
ਸਿਰਫ ਕਿੰਨੇ ਦਾ? 500 ਵਾਲਾ ਸੂਟ 300 ਰੁਪਏ ਚ।
ਲਓ ਜੀ, 300 ਰੁਪਏ ਦਾ ਪਿਓਰ ਦੁਪੱਟੇ ਨਾਲ। ਲਓ ਜੀ।
ਦੇਖੋ ਜੀ, ਆਰੀ ਵਰਕ 300 ਰੁਪਏ ਚ, 500 ਵਾਲਾ।
ਕਲਰ ਦੇਖੋ।
300 ਰੁਪਏ ਚ। ਡਿਜ਼ਾਈਨ ਡਿਜ਼ੂਨ ਆ।
ਲਓ ਜੀ।
ਮਾਲ ਵਾਧੂ ਦੇ ਦਾਂਗੇ।
ਲਓ ਜੀ, ਆ ਸਾਰੇ ਦੇਖੋ।
ਆ ਜਾ ਜੀ।
ਲਓ ਜੀ।
ਕੁੜੀਆਂ ਵਾਸਤੇ ਸਪੈਸ਼ਲ।
ਚੈੱਕ ਕਰੋ।
ਦਿਖਾ ਦੇ ਜੀ,
ਉਹ ਦਿਖਾ ਦੇ, ਉਹ ਚਨੂਨ ਵਾਲੇ ਚੱਕੇ।
ਚੱਕ ਬਾਈ।
ਲਓ ਜੀ,
ਇਹ ਵੀ ਪਿਓਰ ਦੀ ਚੁੰਨੀ ਨਾਲ ਸਿਰਫ ਔਰ ਸਿਰਫ 300 ਰੁਪਏ ਚ, ਪਿਓਰ ਦੀ ਚੁੰਨੀ।
300 ਰੁਪਏ ਦਾ ਪਿਓਰ ਦੁਪੱਟੇ ਨਾਲ ਸੂਟ ਆ, 300 ਰੁਪਏ ਦਾ ਜੀ। ਡਿਜ਼ਾਈਨ ਮਿਲ ਜਾਣਗੇ ਇਹਦੇ ਵਿੱਚ ਦੋ।
ਡਿਜ਼ਾਈਨ ਵਾਧੂ। ਇੱਕ ਆਹ ਚੀਜ਼ ਦੇ ਦਾਂਗੇ ਸੂਤੀ ਚੁੰਨੀ, ਆਹ ਦਿਖਾ ਬਈ।
ਲਓ ਜੀ, ਲਓ ਜੀ, ਦਿਖਾ ਦਿਓ, ਖੋਲ ਦਿਓ ਇਸ ਨੂੰ, ਸਾਰਾ ਖੋਲ ਦਿਓ।
ਨਾ ਸਾਰਾ ਨਹੀਂ ਖੋਲਣਾ, ਚੈੱਕ ਕਰੋ ਜੀ।
ਲਓ ਜੀ, ਦੇਖੋ
ਆਹ ਲਓ,
ਨੈਕਸਟ ਔਨ।
ਸਿਰਫ 250 ਰੁਪਏ ਚ।
ਲਓ,
ਠੀਕ ਹੈ ਜੀ।
ਲਓ ਜੀ,
ਲਓ ਜੀ, ਇੱਕ ਆਹ ਆਈਟਮ ਮਿਲ ਜੂਗੀ ਸਿਰਫ 250 ਰੁਪਏ ਚ, ਪਿਓਰ ਸੂਤੀ ਕੱਪੜਾ ਹੋਊਗਾ। ਆਹ ਲਓ, ਚੈੱਕ ਕਰੋ, ਸੂਤੀ ਦੁਪੱਟਾ, 5 ਮੀਟਰ ਪੂਰੀ ਕੱਟ ਹੋਊਗੀ, ਸਿਰਫ 250 ਰੁਪਏ ਦੇ ਵਿੱਚ ਜੀ। ਆ ਜਾਓ ਅੱਗੇ ਦਿਖਾ ਦਿੰਦੇ ਹਾਂ ਹੋਰ। ਓਮ ਦਾ ਮਾਲ ਆ ਗਿਆ। ਲਓ ਜੀ, ਚੈੱਕ ਕਰੋ, ਪ੍ਰਿੰਟ ਦਿਖਾ ਦਿਓ, ਆਰੀ ਵਰਕ ਕੀਤਾ ਹੋਊਗਾ, ਨਾਲ ਸੂਤੀ ਚੁੰਨੀ ਹੋਊ, ਬਹੁਤ ਸੋਹਣੀ, ਪੂਰੀ 2.5 ਮੀਟਰ ਦੀ। ਕੈਮਰਾ ਨਾ ਹਿਲਿਆ ਬਾਈ, ਬੜਾ ਫੋਕਸ ਰੱਖ। ਚੈੱਕ ਕਰਾ ਦੇ ਦੁਪੱਟਾ, 2.5 ਮੀਟਰ ਪੂਰੀ ਕੱਟ, ਪੂਰਾ ਖੁੱਲਾ ਡੁੱਲਾ ਦੁਪੱਟਾ ਹੋਊ, ਐ ਪੂਰੀ ਵੱਡੀ ਕੱਟ ਹੋਊਗੀ। ਸਿਰਫ 350 ਰੁਪਏ ਦੇ ਵਿੱਚ ਲਾਵਾਂਗੇ ਕਾਟਨ ਸੂਟ ਦੁਪੱਟਾ 500 ਵਾਲਾ 350 ਚ।
ਲਓ ਜੀ, ਦੇਖੋ, ਕਰੋ ਚੈੱਕ। ਆਹ ਆਈਟਮ ਵੀ ਬਹੁਤ ਸੋਹਣੀ ਹੈ, ਦੇਖੋ ਕੁੜੀਆਂ ਵਾਲੇ ਸੂਟ ਆ ਵਧੀਆ।
ਲਓ ਜੀ, ਇਹ ਜੈਪੁਰੀ ਸੂਟ ਆ ਗਏ ਆਪਣੇ, ਚੱਕੋ ਜੀ, 350 ਰੁਪਏ ਚ ਇਹ ਲਾ ਦਾਂਗੇ ਜੀ।
ਲਓ 350 ਰੁਪਏ ਦੇ।
500 ਵਾਲਾ ਪਿਓਰ ਕਾਟਨ ਸੂਟ ਹੋਊਗਾ ਇਹ। ਦਿਖਾਓ ਦੁਪੱਟਾ ਜੀ।
ਲਓ ਜੀ, ਦੁਪੱਟਾ ਚੈੱਕ ਕਰੋ, ਦੇਖੋ ਪ੍ਰਿੰਟਡ ਦੁਪੱਟਾ।
ਆ ਜੀ, ਆ ਜਾਓ ਅੱਗੇ ਦਿਖਾ ਦਿੰਦੇ ਹਾਂ ਹੋਰ ਮਾਲ ਆ ਵੀ ਦਿਖਾ ਦਈਏ। ਇੱਕ ਆਹ ਸੂਟ ਦੇ ਦਾਂਗੇ, ਬਹੁਤ ਫੈਂਸੀ ਸੂਟ ਨੇ ਇਹ, ਨਵੇਂ ਆਏ ਨੇ ਸੂਟ, ਮਾਲ ਆਪਾਂ ਮੰਗਾਵਾਂਗੇ, ਫੋਟੋ ਸੂਟ
ਹਾਂਜੀ, ਇਹ ਵੀ ਦਿਖਾ ਦਿਓ। ਲਓ ਜੀ, ਚੈੱਕ ਕਰੋ ਜੀ,
ਸਿਰਫ 300 ਰੁਪਏ ਚ। ਚੈੱਕ ਕਰੋ ਜੀ, ਔਰਗੰਜਾ ਦੁਪੱਟਾ
ਔਰਗੰਜਾ ਦੁਪੱਟਾ ਨਾਲ। ਲਓ ਜੀ, ਸਿਰਫ 300 ਰੁਪਏ ਦਾ।
300 ਰੁਪਏ ਚ ਜੀ,
ਦੇਖੋ, ਆਹ ਦੇਖੋ ਮਾਲ ਫੁੱਲ ਭਰਿਆ ਪਿਆ ਆ, ਦੇਖੋ ਚੈੱਕ ਕਰੋ, ਦਸ਼ਮੇਸ਼ ਕਲਾਥ ਹਾਊਸ ਕੋਟਲਾ ਕਰਾਂ।
ਪੂਰਾ ਮਾਲ ਓਕੇ ਕਰਤਾ। ਇੱਧਰ ਆ ਜਾ ਬਾਈ, ਇੱਕ ਆਹ ਦੇ ਦਾਂਗੇ ਮਸਲੀਨ, ਬਹੁਤ ਸੋਹਣਾ ਮਾਲ ਹੋਊਗਾ, ਚੈੱਕ ਕਰਾ ਦਿਓ ਜੀ।
ਲਓ ਜੀ, ਮਸਲੀਨ।
ਦੇਖੋ ਮਸਲੀਨ ਸੈਮੀ ਦੀ ਚੁੰਨੀ ਦਿਖਾ ਦੇ ਵੀਰੇ, ਸਿਰਫ 350 ਰੁਪਏ ਜੀ।
ਲਓ ਜੀ, ਲੈਸ ਪੱਟੀ ਲੱਗੀ ਹੋਊਗੀ ਦੁਪੱਟੇ ਤੇ।
ਚੈੱਕ ਕਰਾ ਦੇ, ਲੈਸ ਪੱਟੀ ਦਾ ਕੰਮ ਹੋਊ ਪੂਰਾ, ਓਕੇ ਸੌਦੇ ਨੇ ਸਾਰੇ।
ਲਓ, ਸੂਟ ਵੀ ਬਹੁਤ ਸੋਹਣਾ ਜੀ।
ਆ ਜਾਓ ਅੱਗੇ, ਇੱਕ ਦੇ ਦਾਂਗੇ ਆਹ ਸੂਟ ਹੈਂਗਰ ਵਾਲੇ ਕਾਟਨ ਸੂਟ ਦੁਪੱਟਾ 800 ਰੁਪਏ ਦਾ, 700 ਰੁਪਏ ਦਾ ਵਿਕਦਾ, ਸਿਰਫ 400 ਰੁਪਏ ਚ ਲਾ ਦੇ।
ਲਓ ਜੀ, ਲਓ ਜੀ, ਦੁਪੱਟਾ ਵਿਦ।
ਪਿਓਰ ਸੂਤੀ ਕੱਪੜਾ ਹੋਊਗਾ ਸਾਰਾ।
ਲਓ ਜੀ, ਦੇਖੋ, ਕਰੋ ਚੈੱਕ।
ਦੇਖੋ, ਮੈਚਿੰਗ ਸੂਟ ਹੋਣਗੇ, ਪਿਓਰ ਕਾਟਨ ਹੋਊਗੀ।
ਆਹ ਦਿਖਾ ਦੇ ਬਈ ਇੱਧਰ, ਆਹ ਦੇਖ ਫੋਟੋ ਦਿਖਾ ਦੇ।
ਦੇਖੋ, ਲਓ ਜੀ, ਲਓ ਜੀ,
ਇਹਦਾ ਸਾਰੇ ਇੱਧਰ ਆਪਣੇ ਲਵੇ ਸਸਤੇ ਸੂਟ ਦਿਖਾਏ ਤੁਹਾਨੂੰ, ਜਿਹੜੇ ਆਪਾਂ ਸੇਲਾਂ ਲਾਉਂਦੇ ਆ, ਅੱਗੇ ਮਹਿੰਗੇ ਨੇ, ਉਹ ਆਪਾਂ ਤੁਹਾਨੂੰ ਅਗਲੀ ਵੀਡੀਓ 'ਚ ਦਿਖਾਵਾਂਗੇ। ਹੁਣ ਆਪਣੇ ਲਈ ਆਈਆਂ ਨੇ ਏਸੀ ਵਾਲੇ ਸੈੱਟ, ਰਜਾਈਆਂ ਹੁੰਦੀਆਂ ਜਿਹੜੀਆਂ, ਉਹ ਦਿਖਾਉਣੇ ਆ।
ਚਲੋ।
ਚਲੋ ਜੀ, ਆਪਣੇ ਲਵੇ ਆ ਗਏ ਰਜਾਈ ਸੈੱਟ ਏਸੀ ਵਾਲੇ। ਇਹ ਹੋਊਗਾ ਸਿੰਗਲ ਰਜਾਈ ਹੋਊਗੀ ਤੇ ਇਹਦੇ ਇਹ ਜੋੜੇ ਹਿਸਾਬ ਇਹ 800 ਰੁਪਏ ਜੋੜਾ ਲੱਗ ਜੂਗਾ ਜੀ।
800 ਦਾ ਜੋੜਾ।
ਬਹੁਤ ਸੋਹਣਾ ਮਾਲ ਹੋਊਗਾ।
ਦੇਖੋ,
ਇਹ ਵਿਕਦਾ ਗਾ 1500 ਰੁਪਏ ਦਾ ਜੋੜਾ ਵਿਕਦਾ ਜੀ ਇਹ ਆਮ ਸਾਰੇ ਮਾਰਕੀਟਾਂ ਦੇ ਵਿੱਚ।
ਆਨਲਾਈਨ ਰੇਟ ਦੱਸ ਦਿਓ ਇਹਦਾ।
ਸਿਰਫ 800 ਰੁਪਏ ਦਾ ਜੋੜਾ ਲੱਗੂਗਾ ਜਿਹੜਾ ਦੁਕਾਨ ਤੇ ਆ ਕੇ ਮਾਲ ਲੈ ਕੇ ਜਾਊਗਾ।
ਲਓ, ਸਾਈਜ਼ ਚੈੱਕ ਕਰ ਲਓ, ਦੇਖੋ, ਲਓ ਜੀ,
ਸਾਈਜ਼ ਪੂਰਾ ਹੈਵੀ ਹੋਊਗਾ। ਜਿਹੜਾ ਇਹਦੇ ਵਿੱਚ ਡਬਲ ਬੈੱਡ ਦਾ ਹੋਊਗਾ, ਉਹ 600 ਰੁਪਏ ਦਾ ਲੱਗੂਗਾ ਇੱਕ ਪੀਸ। ਜਿਹੜਾ ਡਬਲ ਬੈੱਡ ਦਾ ਹੋਊਗਾ, ਤੁਹਾਨੂੰ ਉਹ ਵੀ ਦਿਖਾਵਾਂਗੇ ਜੀ। ਆਹ ਦੇਖੋ, ਆਹ ਚੈੱਕ ਕਰੋ, ਇਹ ਡਬਲ ਬੈੱਡ ਹੈਗਾ।
ਲਓ ਚੈੱਕ ਕਰੋ।
ਰੰਗ ਰੁੰਗ ਹੋਣਗੇ ਸਾਰੇ ਓਕੇ। ਦਿਖਾ ਲਓ ਜੀ ਆਹ। ਆਹ ਲਓ, ਇਹ ਡਬਲ ਬੈੱਡ ਹੋਊਗਾ, ਏਸੀ ਰਜਾਈ ਸੈੱਟ।
ਲਓ ਜੀ, ਦੇਖੋ, ਪੂਰਾ ਐਂਡ ਸੌਫਟ ਕੱਪੜਾ ਹੋਊਗਾ, ਡਿਜ਼ਾਈਨ ਮਿਲ ਜਾਣਗੇ,
ਕੱਪੜਾ ਦੇਖੋਗੇ ਨਾ, ਪੂਰਾ ਸੌਫਟ ਕੱਪੜਾ ਹੋਊਗਾ, ਬਹੁਤ ਸੋਹਣਾ ਫੀਲ ਹੁੰਦਾ ਹੱਥਾਂ ਨੂੰ ਵੀ ਹਾਂ ਕੋਈ ਕੱਪੜਾ ਹੈਗਾ। ਸਿਰਫ 600 ਰੁਪਏ ਦੇ ਵਿੱਚ ਡਬਲ ਰਜਾਈ ਸੈੱਟ।
ਡਿਜ਼ਾਈਨ ਬਹੁਤ ਸਾਰੇ ਮਿਲ ਜਾਣਗੇ ਇਹਨਾਂ 'ਚ। ਦੇਖੋ,
ਡਿਜ਼ਾਈਨ ਕਲਰ ਐਨ ਮਾਲ ਹੈਗਾ ਪੂਰਾ ਓਪਨ ਜਮਾ, ਜਿੰਨਾ ਕਹੋਗੇ ਉਨਾ ਮਾਲ ਮਿਲ ਜੂ।
ਲਓ ਜੀ,
ਐ ਨਹੀਂ ਹੈਗਾ ਵੀ 5, 10 ਜਾਂ 100 ਪੀਸ ਹੋਊਗਾ, ਜਿੰਨਾ ਮਾਲ ਕਹੋਗੇ ਉਨਾ ਮਾਲ ਦੇ ਦਾਂਗੇ। ਆਹ ਚੈੱਕ ਕਰੋ, ਡੇ ਰੰਗ ਦਿਖਾਓ ਜੀ, ਇਹ ਡਬਲ ਚ ਹੈਗਾ, ਇਹ ਵੀ ਬਹੁਤ ਸੋਹਣਾ ਮਾਲ ਹੈ ਜੀ।
ਲਓ ਜੀ, ਚੈੱਕ ਕਰੋ। ਦੇਖੋ, ਮਾਲ ਹੀ ਮਾਲ ਚਾਰੇ ਪਾਸੇ। ਦੇਖੋ, ਲਓ ਚੈੱਕ ਕਰੋ, ਅਲੱਗ-ਅਲੱਗ ਤਰ੍ਹਾਂ ਦੇ ਪ੍ਰਿੰਟ, ਡਿਜ਼ਾਈਨ।
ਆਹ ਦੇਖੋ ਰੰਗ ਚੈੱਕ ਕਰਾ ਦੇ ਬਈ, ਲੈ ਮੇਲੇ ਨੇ ਜੀ, ਜਿੰਨਾ ਮਾਲ ਲੈ ਜੂਗੇ ਓਨਾ ਥੋੜਾ ਹੀ ਸਪੈਸ਼ਲ।
ਲਓ ਜੀ,
ਬਾਜ਼ਾਰ ਦੇ ਵਿੱਚ ਲੁੱਟਣ ਦਾ ਕੋਈ ਫਾਇਦਾ ਨਹੀਂ। ਤੁਸੀਂ ਪਹੁੰਚੋ ਦਸ਼ਮੇਸ਼ ਕਲਾਥ ਹਾਊਸ, ਹੋਡਲਾ ਕਲਾਂ, ਮਾਨਸਾ ਜ਼ਿਲ੍ਹੇ 'ਚ ਪਿੰਡ ਪੈਂਦਾ। ਜਿਹੜੇ ਵੀਰ ਭੈਣ ਕਮੈਂਟ ਕਰਦੇ ਨੇ ਜਾਂ ਆਪਾਂ ਨੂੰ WhatsApp ਤੇ ਮੈਸੇਜ ਕਰਦੇ ਨੇ, ਐਡਰੈਸ ਪੁੱਛਦੇ ਨੇ, ਅੱਜ ਤੁਹਾਨੂੰ ਦੱਸ ਦਿੰਦੇ ਹਾਂ, ਹੋਡਲਾ ਕਲਾਂ ਪਿੰਡ ਹੈ ਜੀ। ਦਸ਼ਮੇਸ਼ ਕਲਾਥ ਹਾਊਸ ਆਪਣੀ ਦੁਕਾਨ ਦਾ ਨਾਮ ਆ ਤੇ ਹੋਡਲਾ ਕਲਾਂ ਪਿੰਡ 'ਚ ਮਾਨਸਾ ਜ਼ਿਲ੍ਹਾ ਪੈਂਦਾ ਜੀ ਸਾਨੂੰ। ਪਹੁੰਚਿਆ ਕਰੋ। ਆਹ ਲਓ ਚੈੱਕ ਕਰੋ, ਮਾਲ ਪੂਰੀ ਭਾਰੀ ਮਾਤਰਾ 'ਚ ਆ ਗਿਆ। ਡਿਜ਼ਾਈਨ ਚੈੱਕ ਕਰੋ ਜੀ, ਦਿਖਾ ਦਿਓ ਜੀ,
ਲਓ ਜੀ, ਚੈੱਕ ਕਰੋ,
ਕਿਆ ਬਾਤ ਹੈ ਡਿਜ਼ਾਈਨ। ਆਹਾ,
ਲਾਈਟ weight ਜਮਾ ਐਨ ਇਸ ਤਰ੍ਹਾਂ ਦੇ।
ਪੂਰਾ ਸੋਬਰ ਡਿਜ਼ਾਈਨ ਹੈਗਾ ਪੂਰਾ, ਐਨ ਮਿੱਠਾ ਮਿੱਠਾ ਡਿਜ਼ਾਈਨ ਮਿਲ ਜੀ ਪੂਰਾ।
ਲਓ ਜੀ, ਚੈੱਕ ਕਰੋ,
ਆਹ ਦਿਖਾ ਦਿਓ, ਆਹ ਸਾਰੇ ਰੰਗ ਮਿਲ ਜਾਣਗੇ।
ਗਰਮੀ ਵਾਲੇ ਲਾਈਟ ਕਲਰ ਹੈ ਬਿਲਕੁਲ। ਲਓ ਜੀ, ਪ੍ਰਿੰਟ ਸਾਰੇ ਤਰ੍ਹਾਂ ਦੇ ਹਾਜ਼ਰ।
ਓਕੇ ਕਰਦੀ ਫਿਨਿਸ਼ ਜੀ। ਓਕੇ, ਧੰਨਵਾਦ ਜੀ, ਸਵਾਗਤ ਹੈ ਤੁਹਾਡਾ ਸਾਰੀ ਵੀਡੀਓ ਦੇਖਣ 'ਚ। ਆਪਣਾ ਚੈਨਲ ਹੁਣ ਕਰ ਲਓ ਸਬਸਕ੍ਰਾਈਬ। Okay, thank you.